ਹੋ ਤਲ ਗੁਰ ਸੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਿਫਤੁ ਖੁਸਮਦੀ ਨੂਰ ਅਰਸਹੁ ਕੁਰਸਹੁ ਝਟੀਆ ਤੋਦੋ ਡਠੇ ਸਚੇ ਪਾਤੇ ਸਾ ਮਾਲ ਜਨਮ ਜਨਮ ਦੀ ਕਟੀਆ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਸਜਣ ਸੱਚਾ ਪਾਤਿਸਾ ਸਿਰ ਸਾਹ ਦਾ ਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤ साहेबजी बेहागड़ा महल्ला चौथा हो बलहारी ਜੇ ਨਕੋ ਮੇਰੀ ਜਿੰਦੂੜੀਏ ਜੇ ਨ ਹਰ ਹਰ ਨਾਮ ਆਧਾਰੂ ਰਾਮ ਗੁਰ ਸਤ ਗੁਰ ਨਾਮ ਧਿਰਡਾਇਆ ਮੇਰੀ ਜਿੰਦੂੜੀਏ ਬੇਖ ਪਾਓ ਜਲ ਤਾਰਨ ਹਾਰੂ ਰਾਮ ਹਉ ਬਲਵਾਰੇ ਤਿਲ ਕਾ ਮੇਰੀ ਜਿੰਦੂੜੀਏ ਜੇ ਨਾਰ ਹਰ ਨਾਮ ਅਧਾਰੂ ਰਾਮ ਗੁਰ ਸਤ ਗੁਰ ਨਾਮ ਧਿਰੜਾਇਆ ਮੇਰੀ ਜਿੰ ਦੂੜੀਏ ਦੇਖ ਪਾਉ ਜਲ ਤਾਰਨ ਹਾਰੂਰਾਮ ਜੇਨਾ ਇੱਕ ਮਨ ਹਰ ਧਿਆਇਆ ਮੇਰੀ ਜਿੰਦ ਸੰਤ ਜਨਾ ਜੈਕਾਰੋ ਰਾਮ ਨਾਨਕ ਹਰ ਜਾਪ ਸੁਖ ਪਾਇਆ ਮੇਰੀ ਜਿੰਦੜੀਏ ਸਭ ਦੁੱਖ ਲਵਾਰਨ ਹਾਰੋ ਸਲਾ ਧਨ ਧਨ ਹੈ ਮੇਰੀ ਜਿੰਦੜੀਏ ਗੁਣ ਗਾਵਾਂ ਹਰ ਪ੍ਰਭ ਕੇ ਰਾਮ ਤੈ ਸ੍ਰਵਨ ਪਲੇ ਸੋ ਵੇ ਕਹਾ ਮੇਰੀ ਜਿੰਦੜੀਏ ਲੋਕੀ ਰਤਨ ਸੁਣ ਹੈ ਹਰ ਤੇਰੇ ਰਾਮ ਸੋ ਸੀਸ ਪਾਲ ਪਵਿੱਤਰ ਪਾਵਨ ਹੈ ਮੇਰੀ ਜਿੰਦੂੜੀ ਜੋ ਜਾਏ ਲੱਗ ਗੁਰ ਪਾਰੇ ਰਾਮ ਗੋਰੇ ਵਿਟਾ ਹੋ ਨਾਨਕ ਵਾਰਿਆ ਮੇਰੀ ਜਿੰਦੜੀਏ ਜੇ ਨ ਹਰ ਹਰ ਨਾਮ ਚਿ ਤੇਰੇ ਰਾਮ ਤੇਨੇ ਤਰ ਭਲੇ ਪਰਵਾਲ ਮੇਰੀ ਜਿੰਦੜੀ ਸਾਦ ਸਤਗੁਰ ਦੇਖਹ ਰਾਮ ਤੇ ਹਾਸਤ ਕੁਲੀਤ ਪਵਿੱਤਰ ਹੈ ਮੇਰੀ ਜਿੰਦੂੜੀ ਜੋ ਹਰ ਜਸ ਹਰ ਹਰ ਲਖਹ ਰਾਮ ਇਸ ਉਤੇ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੜੀਏ ਤੇਸ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੜੀਏ ਜੋ ਮਾਰਗ ਧਰਮ ਚਲੇ ਸਹਰਾਮ ਨਾਨਕ ਤੈਨੂੰ ਵਿੱਟ ਹੋਵਾਰਿਆ ਮੇਰੀ ਜਿੰਦੜੀਏ ਹਾਰ ਸੋਣੀ ਹਰ ਨਾਮ ਮਨਿ ਸਹਾਰਾਮ ਤਰ ਤੋ ਪਾਤਾਲ ਕਾਸ ਹੈ ਮੇਰੀ ਜਿੰਦੂੜੀ ਸਭ ਹਾਰੇ ਹਾਰੇ ਨਾਮ ਧਿਆਵੈ ਰਾਮ ਪਾਉਣ ਪਾਲੀ ਬ ਸੰਤਰ ਮੇਰੀ ਜਿੰਦੂੜੀ ਨੇ ਤੋ ਹਰ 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 ਜਸ ਗਾਵੈ ਰਾਮ ਵਾਣ ਤਰੇ ਨ ਸਭ ਆਕਾਰ ਹੈ ਮੇਰੀ ਜਿੰਦੜੀਏ ਮੁਖ ਹਰ ਹਰ ਨਾਮ ਤੇ ਆਵੈ ਰਾਮ ਨਾਨਕ ਤੇ ਹਰ ਦਰਪਨ ਆਇਆ ਮੇਰੀ ਜਿੰਦੜੀਏ ਜੋ ਗੁਰਮੁਖ ਭਗਤ ਮਨ ਲਾਵੇ ਰਾਮ ਵਾਣtreਣਾ ਸਭ ਆਕਾਰ ਹੈ ਮੇਰੀ ਜਿੰਦੜੀਏ ਮੁਖ ਹਰ ਹਰ ਨਾਮ ਤਿਆਵੈ ਰਾਮ ਨਾਨਕ ਤੇ ਹਰ ਦਰ ਪਹਿਨਾਇਆ ਕੁ ਭਗਤ ਮਨ ਲਾਵ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਚੌਥਾ ਹਾਉ ਬਲੇ ਹਾਰੀ ਤਨ ਕਾਉ ਮੇਰੀ ਜਿੰਦੂੜੀਏ ਜਿਨ ਹਰ ਹਰ ਨਾਮ ਆਧਾਰੋ ਰਾਮ ਗੁਰ ਸਤ ਗੁਰ ਨਾਮ ਦਿਰੜਾਇ ਮੇਰੀ ਜਿੰਦੂੜੀਏ ਬਿਖ ਭਾਉ ਜਲ ਤਾਰਨ ਹਾਰੋ ਰਾਮ